NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਮੈਂ ਪਲਕ ਮਹੰਤ ਤਲਵਾੜੇ ਤੋਂ, ਰੂਬੀ ਮਾਈ ਦਾ ਚੇਲਾ, ਬਾਬਾ ਭਾਗੀ ਸ਼ਾਹ ਦਰਬਾਰ ਤੋਂ ਬੋਲ ਰਹੀ ਹਾਂ ਮੈਂ, ਸ਼੍ਰੀ ਪਨੈਣ ਤੋਂ। ਹਾਂਜੀ, ਅੱਜ ਮੇਰੇ ਗੁਰੂ ਦੀ ਦੇਖ ਰੇਖ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ। ਹਾਂਜੀ, ਬਹੁਤ ਵਧੀਆ, ਸਾਰੇ ਮਹਿਮਾਨ ਆਏ ਹੋਏ ਆ ਸਾਡੇ। ਦੇਖੋ, ਤੁਸੀਂ ਆਪ ਦੇਖ ਸਕਦੇ ਆ, ਸਾਰੇ ਕੈਮਰਾ ਘੁਮਾ ਦਿਓ ਨਾ ਤੁਸੀਂ।
ਇਹ ਜਿਹੜਾ ਤੀਆਂ ਦਾ ਤਿਉਹਾਰ ਆ ਸ਼੍ਰੀ ਪੰਡੈਮ ਵਿਖੇ ਤੁਹਾਡੇ ਵੱਲੋਂ ਪਹਿਲੀ ਵਾਰੀ ਕੀਤਾ ਗਿਆ ਜੀ?
ਹਾਂਜੀ, ਫਸਟ ਟਾਈਮ ਕੀਤਾ ਗਿਆ ਆ।
ਅੱਗੇ ਤੋਂ ਵੀ ਇਹ ਅ, ਚੱਲਦੇ ਰਹੋਗੇ?
ਹਾਂਜੀ, ਅੱਗੇ ਤੋਂ ਕ- ਚੱਲਦੇ ਰਹਿਣਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਦੇ ਦਿਨ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਕੁੱਖ ਦੇ ਵਿੱਚ ਹੀ ਧੀਆਂ ਨੂੰ ਭਰੂਣ ਹੱਤਿਆ ਕੀਤੀ ਜਾਂਦੀ ਆ, ਜਾਂ ਧੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਟਾਈਮ ਵਿੱਚ ਮੈਂ ਇਹ ਤੁਹਾਨੂੰ ਸੂਚਿਤ ਕਰ ਰਹੀ ਹਾਂ, ਮੈਸੇਜ ਦੇ ਰਹੀ ਹਾਂ ਵੀ ਜੋ ਧੀਆਂ ਦੇ ਭਰੂਣ ਹੱਤਿਆ ਕਰਦੇ ਲੋਕ, ਉਹਨਾਂ ਨੂੰ ਇਹ ਇਹ ਕੰਮ ਨਹੀਂ ਕਰਨਾ ਚਾਹੀਦਾ। ਧੀਆਂ ਸਭ ਤੋਂ ਅੱਗੇ ਆ, ਧੀਆਂ ਦਾ ਬਹੁਤ ਅਹੁਦਾ ਆ, ਪੁੱਤਰਾਂ ਨਾਲੋਂ ਵੱਧ ਕੇ ਆ ਧੀਆਂ, ਵੱਧ ਕੇ ਕੰਮ ਕਰਦੀਆਂ ਧੀਆਂ ਧੀ-
ਧੀਆਂ ਨੂੰ ਕੀ ਮੈਸੇਜ ਦੇਣਾ ਧੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਬੇਟੀਆਂ ਧੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ, ਪੜ੍ਹ ਲਿਖ ਕੇ ਅੱਗੇ ਜਾਣ, ਬਹੁਤਾ ਬਹੁਤਾ ਪੜ੍ਹਨ, ਆਪਣਾ ਨਾਮ ਰੌਸ਼ਨ ਕਰ। ਅਵਲ ਤਾਂ ਧੀਆਂ ਨਾਂ ਰੌਸ਼ਨ ਕਰ ਰਹੀਆਂ ਹੀ ਆ, ਧੀਆਂ ਸਭ ਤੋਂ ਪੁੱਤਰਾਂ ਤੋਂ ਅੱਗੇ ਜਾ ਰਹੀਆਂ, ਮਾਪੇ ਦਾ ਨਾਂ ਨਾਂ ਕਰ ਰਹੀਆਂ। ਧੀਆਂ ਕਿਸੇ ਨੂੰ ਕੋਲੋਂ ਵੀ ਘੱਟ ਨਹੀਂ ਹੈਗੀਆਂ।
ਪੁੱਤਰਾਂ ਨਾਲੋਂ ਜ਼ਿਆਦਾ ਧੀਆਂ ਅੱਗੇ ਹੋ ਕੇ ਆਪਣੇ ਮਾਪਿਆਂ ਦਾ ਸਾਥ ਦਿੰਦੀਆਂ ਆ। ਜਿੰਨਾ ਹੋ ਸਕੇ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਧੀਆਂ ਨੀ ਘੱਟ ਹੈਗੀਆਂ।
ਅੱਜ ਦੇ ਪ੍ਰੋਗਰਾਮ ਵਿੱਚ ਕਿੱਥੋਂ ਕਿੱਥੋਂ ਜਿਹੜੇ ਆ ਕੇ ਅਹ,
ਹਾਂਜੀ, ਅੱਜ ਤੋਂ ਗੜਦੀਵਾਲ ਤੋਂ, ਦਸੂਏ ਤੋਂ, ਹਰਿਆਣਾ ਭੁੰਗਾ, ਇਹ ਨਰੋੜ, ਜਨੌੜੀ, ਕਈ ਥਾਵਾਂ ਤੋਂ ਆਏ ਮਹੰਤ। ਹਾਂਜੀ, ਭਲੱਥਾਂ ਤੋਂ, ਹਾਂਜੀ, ਕਈ ਥਾਵਾਂ ਤੋਂ ਆਏ ਆ।
ਆਏ, ਭਲੱਥਾ ਤੋਂ ਵੀ ਆਏ, ਹਰ ਜਗ੍ਹਾ
ਵੱਖ ਵੱਖ ਥਾਵਾਂ ਤੋਂ ਆਏ ਹੋਏ ਸਾਰੇ ਮਹੰਤ ਮਹਿਮਾਨੀ ਤੌਰ ਤੇ।
ਵੀ ਆਏ, ਪੂਰਾ ਪਿੰਡ ਆਇਆ, ਪੂਰਾ ਨਗਰ ਨਿਵਾਸੀ ਆਇਆ।
ਹਾਂਜੀ।
ਸਭ ਦਾ ਬਹੁਤ ਆਦਰ ਸਨਮਾਨ ਕੀਤਾ ਆ, ਸਭ ਨੇ ਬਹੁਤ ਇੰਜੋਏ ਕੀਤਾ, ਬਹੁਤ ਮਜ਼ਾ ਆਇਆ। ਹਰਿਆਲੀ ਤੀਜ ਦੀਆਂ ਸਭ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ।
ਹਾਂ।
ਨੂੰ ਲੱਗਦਾ ਡਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂਸ਼ਹਿਰ ਵੱਲੋਂ ਅੱਜ ਭਗਤ ਪੂਰਨ ਸਿੰਘ ਦੀ ਸਾਲਾਨਾ ਬਰਸੀ ਦੇ ਉੱਤੇ ਉਹਨਾਂ ਦੀ ਯਾਦ ਦੇ ਵਿੱਚ ਚੰਡੀਗੜ੍ਹ ਰੋਡ ਦੇ ਉੱਤੇ ਬੂਟੇ ਲਗਾਏ ਗਏ ਜਾ ਰਹੇ ਆ ਤੇ ਨਾਲ ਦੀ ਨਾਲ ਜੋ ਪਹਿਲੇ ਬੂਟੇ ਲੱਗੇ ਹੋਏ ਆ, ਉਹਨਾਂ ਦੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਹੈ, ਕਿਉਂਕਿ ਭਗਤ ਪੂਰਨ ਸਿੰਘ ਜੀ ਦਾ ਜੋ ਜੀਵਨ ਹੈ, ਉਹਨਾਂ ਨੇ ਵੀ ਸਾਨੂੰ ਜਿੱਥੇ ਲੋੜਵੰਦਾਂ ਦੀ ਮਦਦ ਕਰਨੀ, ਦੀਨ ਦੁਖੀਆਂ ਦੀ ਬਾਂਹ ਫੜਨੀ ਤੇ ਵਾਤਾਵਰਨ ਸੰਭਾਲ ਦੇ ਲਈ ਜੋ ਨੀ ਕਾਰਜ ਕੀਤੇ, ਜੋ ਨੀ ਜਾਗਰਤੀ ਲਿਆਂਦੀ, ਉਹਨਾਂ ਦੇ ਵਿਚਾਰਾਂ ਨੂੰ ਯਾਦ ਕਰਦਿਆਂ ਹੋਇਆਂ ਸੁਸਾਇਟੀ ਵੱਲੋਂ ਹਮੇਸ਼ਾ ਕਾਰਜ ਕੀਤੇ ਜਾਂਦੇ ਹਨ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਦੇ ਮਨ ਦੇ ਵਿੱਚ ਇਹੋ ਜਿਹੀ ਭਾਵਨਾ ਬਣੇ ਤਾਂ ਜੋ ਸਾਰੇ ਹੀ ਸਮਾਜ ਦੀ ਸੇਵਾ ਕਰਨ, ਜੋ ਵਾਤਾਵਰਨ ਦੇ ਵਿੱਚ ਵਿਗਾੜ ਆ ਰਿਹਾ ਉਹਦੇ ਵਿੱਚ ਸੁਧਾਰ ਦੇ ਲਈ ਸਾਰੇ ਯਤਨ ਕਰਨ ਤਾਂ ਜੋ ਸਾਡਾ ਪੰਜਾਬ ਹਰਿਆ ਭਰਿਆ ਹੋ ਜਾਵੇ ਤੇ ਵਾਤਾਵਰਨ ਜੋ ਪਲੀਤ ਹੋ ਰਿਹਾ ਉਹ ਸ਼ੁੱਧ ਹੋਵੇ ਤੇ ਆਉਣ ਵਾਲੀਆਂ ਸਾਡੀਆਂ ਜੋ ਨਸਲਾਂ ਆ ਉਹ ਵ- ਸ਼ੁੱਧ ਵਾਤਾਵਰਨ ਦੇ ਵਿੱਚ ਰਹਿ ਸਕਣ ਤੇ ਉਹਨਾਂ ਨੂੰ ਵਧੀਆ ਇੱਥੇ ਮਾਹੌਲ ਮਿਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾਓ।
ਖਾਤਾ ਇਹੀ ਹੈ ਜੀ, ਸਾਨੂੰ ਇਹੀ ਪਤਾ ਜੀ।
ਤੇਰਾ ਤੇਰਾ ਸਟਾਲ ਤਾਂ ਥੋੜਾ ਜਿਹਾ ਘਟ ਗਿਆ ਭਾਜੀ, ਦੁਬਾਰਾ
ਹੁਣ ਜਰਾ ਆਪ ਆਪ ਜਾਂਦੇ ਨਹੀਂ।
ਉਹਦਾ ਭਾਜੀ ਏਦਾਂ ਕਰੀਏ ਕਿ ਸੰਗਰਾਂਦ ਦੀ ਸੰਗਰਾਂਦ ਦਾ ਇੱਕ ਦਿਨ ਰੱਖ ਲਈਏ ਹੈ ਭਾਜੀ, ਉਹਦੀ ਕੁਛ ਆਪਣੇ ਕੋਲੋਂ ਲਿਆ ਕੇ ਰੱਖਿਆ ਕਰੀਏ।
ਪਹਿਲਾਂ ਏਦਾਂ ਸੀ ਨਾ, ਪਹਿਲਾਂ ਹਫ਼ਤਾ ਭਰ ਬਰਫੀਆਂ ਵੰਡੀ ਜਾਣੀਆਂ।
ਜਾਂਦੀ ਹੈ। ਸਰਦਾਰ ਜੋਗਿੰਦਰ ਸਿੰਘ, ਸਰਦਾਰ ਜੋਗਾ ਸਿੰਘ ਕੱਟਾ, ਸੀਨੀਅਰ ਮੀਤ ਪ੍ਰਧਾਨ ਨਵਾਂਸ਼ਹਿਰ, ਇਹ ਸਰਦਾਰ ਬੂਟਾ ਸਿੰਘ ਖੜੌਤ, ਜਿਨ੍ਹਾਂ ਦੀ ਪਾਰਟੀ ਨੂੰ ਬਹੁਤ ਵੱਡੀ ਕੰਟਰੀਬਿਊਸ਼ਨ ਅਮਰੀਕਾ ਤੋਂ, ਉਹਨਾਂ ਦੇ ਭਰਾ ਭਰਾ ਵੀ ਨੇ। ਸਰਦਾਰ ਮੋਹਨ ਸਿੰਘ ਮੀਤ ਪ੍ਰਧਾਨ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।